Subscribe ਕਰੋ ਸਾਡੇ ਚੈਨਲ ਨੂੰ ਤੇ ਬੈਲ ਦੇ ਆਈਕਨ ਤੇ ਕਲਿੱਕ ਕਰੋ ਤਾਂ ਜੋ ਸਾਡੀ ਵੀਡੀਓ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ।
ਹੈਲੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ high end yaariyan film ਦੇ Trailer ਬਾਰੇ। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡਾ ਚੈਨਲ Desi Punjabi Swag ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਇੱਦਾਂ ਦੀ ਵੀਡੀਓਜ਼ ਲਿਆਂਦੇ ਰਹਿੰਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਹ ਵੀਡੀਓ। High end yaariyan ਦਾ Trailer ਆ ਚੁੱਕਿਆ ਹੈ, ਜਿਸ ਨੂੰ ਸਪੀਡ ਰਿਕਾਰਡਸ ਦੇ ਆਫੀਸ਼ੀਅਲ YouTube channel ਤੇ ਲਾਂਚ ਕੀਤਾ ਗਿਆ। ਇਸ Trailer ਨੂੰ ਹੁਣ ਤੱਕ 1 ਮਿਲੀਅਨ ਤੋਂ ਵੱਧ ਵਿਊਜ਼ ਤੇ 60,000 ਦੇ ਲਗਭਗ ਲਾਈਕ ਆ ਚੁੱਕੇ ਹਨ। ਇਹ ਫਿਲਮ ਦਾ Trailer ਲੋਕਾਂ ਨੂੰ ਕਿੰਨਾ ਕੁ ਪਸੰਦ ਆ ਰਿਹਾ ਹੈ, ਇਸ ਦਾ ਅੰਦਾਜ਼ਾ ਤੁਸੀਂ ਇਹਨਾਂ ਕਮੈਂਟਾਂ ਨੂੰ ਦੇਖ ਕੇ ਲਗਾ ਸਕਦੇ ਹੋ। ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਪੰਕਜ ਬੱਤਰਾ ਜੀ ਨੇ, ਜੋ ਸੱਜਣ ਸਿੰਘ ਰੰਗਰੂਟ, ਬੰਬੂਕਾਟ ਤੇ ਗੋਰਿਆਂ ਨੂੰ ਦਫਾ ਕਰੋ ਵਰਗੀਆਂ ਸੁਪਰ ਹਿੱਟ ਫਿਲਮਾਂ ਬਣਾ ਚੁੱਕੇ ਹਨ। ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਹੈ ਸੰਦੀਪ ਬੰਸਲ, ਪੰਕਜ ਬੱਤਰਾ, ਦਿਨੇਸ਼ ਔਲਖ ਅਤੇ ਬਲਵਿੰਦਰ ਕੋਹਲੀ ਜੀ ਨੇ। ਇਸ ਫਿਲਮ ਨੂੰ ਬਣਾਉਣ ਵਿੱਚ ਪਿਟਾਰਾ ਟਾਕੀਜ਼ ਦਾ ਵੀ ਯੋਗਦਾਨ ਹੈ। ਜੇਕਰ ਗੱਲ ਕੀਤੀ ਜਾਵੇ ਇਸ ਫਿਲਮ ਦੀ ਸਟੋਰੀ ਦੀ, ਤਾਂ ਇਸ ਫਿਲਮ ਦੀ ਸਟੋਰੀ ਵਿੱਚ ਦੋਸਤੀ ਦੀ ਅਹਿਮੀਅਤ ਦਿਖਾਈ ਗਈ ਹੈ। Trailer ਦੀ ਸ਼ੁਰੂਆਤ ਵਿੱਚ ਦਾਰੂ ਪੀ ਕੇ ਖੱਪ ਪਾਉਣ ਦੇ ਇਲਜ਼ਾਮ ਵਿੱਚ Scotland police Jassi Gill, Ninja ਤੇ ranjit bawa ਨੂੰ ਫੜ ਲੈਂਦੀ ਹੈ, ਜਿਸ ਦਾ ਅੰਦਾਜ਼ਾ ਤੁਸੀਂ ਇਸ ਲੋਗੋ ਨੂੰ ਦੇਖ ਕੇ ਲਗਾ ਸਕਦੇ ਹੋ ਜੋ ਸਕਾਟਲੈਂਡ ਪੁਲਿਸ ਦਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਸਕਾਟਲੈਂਡ ਤੇ ਇੰਗਲੈਂਡ ਦੋਨੋਂ ਯੂਨਾਈਟਿਡ ਕਿੰਗਡਮ ਦੇ ਅੰਡਰ ਆਉਂਦੇ ਹਨ, ਇਸ ਕਰਕੇ ਦੋਨੋਂ ਜਗ੍ਹਾ ਇੱਕ ਹੀ ਕਾਨੂੰਨ ਚੱਲਦਾ ਹੈ। jassi gill ਤੇ Ninja ਦੋਨੋਂ ਪਹਿਲਾਂ ਤੋਂ ਹੀ ਇੰਗਲੈਂਡ ਰਹਿੰਦੇ ਹਨ ਤੇ ranjit bawa ਆਪਣੇ ਪਿਆਰ ਨੂੰ ਪਾਉਣ ਲਈ ਪੰਜਾਬ ਛੱਡ ਕੇ ਇੰਗਲੈਂਡ ਆ ਜਾਂਦਾ ਹੈ ਤੇ ਇਹਨਾਂ ਤਿੰਨਾਂ ਦੀ ਗਹਿਰੀ ਦੋਸਤੀ ਹੋ ਜਾਂਦੀ ਹੈ। ਜੇਕਰ ਗੱਲ ਕਰੀਏ ਇਹਨਾਂ ਤਿੰਨਾਂ ਦੇ ਕਰੈਕਟਰਾਂ ਦੀ, ਤਾਂ Ninja ਨੂੰ ਇੱਕ ਸ਼ਰੀਫ ਤੇ ਬੀਬਾ ਮੁੰਡਾ ਦਿਖਾਇਆ ਗਿਆ ਹੈ ਤੇ ranjit bawa ਨੂੰ ਇੱਕ ਪੇਂਡੂ ਜੱਟ ਦਿਖਾਇਆ ਗਿਆ ਹੈ ਤੇ jassi gill ਨੂੰ ਇਸ ਫਿਲਮ ਵਿੱਚ ਚਾਲੂ ਦਿਖਾਇਆ ਗਿਆ ਹੈ, ਜੋ ਇੱਕ ਕੁੜੀ ਨੂੰ ਛੱਡ ਕੇ ਦੂਈ ਦੇ ਮਗਰ ਜਾਂਦਾ ਹੈ ਤੇ ਦੂਜੀ ਨੂੰ ਛੱਡ ਕੇ ਤੀਜੀ ਦੇ ਮਗਰ ਜਾਂਦਾ ਹੈ ਤੇ ਪਿਆਰ ਇਸ ਲਈ ਖੇਡ ਹੈ।
ਕੀ ਗੱਲ ਬਈ, ਲਾਰਾ ਬੜੀ ਗੁੱਸੇ ਸੀਗੀ।
ਕਾਲੀ ਕਾਲੀ ਚ ਮੂੰਹ ਚੋਂ ਲਾਰਾ ਜਗ੍ਹਾ ਸੋਫੀਆ ਨਿਕਲ ਗਿਆ।
ਲਾਰਾ ਨੂੰ ਵੀ ਲਾਰਾ, ਸੋਫੀਆ ਨੂੰ ਵੀ ਲਾਰਾ।
ਜਿਸ ਦਾ ਪਤਾ ਇਸ ਦੀ ਗਰਲਫ੍ਰੈਂਡ ਸੀਰਤ ਨੂੰ ਲੱਗ ਜਾਂਦਾ ਹੈ। ਸੀਰਤ jassi gill ਨੂੰ ਛੱਡ ਕੇ ਚਲੀ ਜਾਂਦੀ ਹੈ। ਇਸ ਗੱਲ ਕਰਕੇ Ninja ਤੇ ranjit bawa ਦੀ jassi gill ਨਾਲੋਂ ਦੋਸਤੀ ਟੁੱਟ ਜਾਂਦੀ ਹੈ ਤੇ jassi gill ਉਹਨਾਂ ਦੋਨਾਂ ਨੂੰ ਘਰੋਂ ਬਾਹਰ ਕੱਢ ਦਿੰਦਾ ਹੈ।
ਸਹੀ ਕੀਤਾ ਫਿਰ ਸੀਰਤ ਨੇ ਜੋ ਕੀਤਾ ਤੇਰੇ ਨਾਲ।
ਸਾਲਿਆ ਮੇਰੇ ਘਰੇ ਰਹਿਣਾ, ਮੇਰੀ ਬੇਇੱਜ਼ਤੀ ਕਰਦਾ, ਜਾ ਸਮਾਨ ਚੱਕ ਦਫਾ ਇੱਥੋਂ।
ਮੰਗਾ ਕਿਤੇ ਨਹੀਂ ਜਾਊਗਾ, ਇੱਥੇ ਹੀ ਰਹੂਗਾ।
ਜੇ ਤੈਨੂੰ ਜ਼ਿਆਦਾ ਤਕਲੀਫ ਹੈ ਨਾ, ਤੂੰ ਦਫਾ ਜਾ ਨਾਲ ਦੇ।
ਤੇ ਸੀਰਤ ਦੇ ਕਰੈਕਟਰ ਵਿੱਚ ਸਾਨੂੰ ਨਜ਼ਰ ਆਈ ਨਵਨੀਤ ਕੌਰ ਢਿੱਲੋਂ। ਤੇ ਹੌਲੀ ਹੌਲੀ jassi gill ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗ ਜਾਂਦਾ ਹੈ ਤੇ jassi gill ਆਪਣੇ ਦੋਸਤਾਂ ਤੋਂ ਮਾਫੀ ਮੰਗਦਾ ਹੈ।
ਤੈਨੂੰ ਲੱਗ ਜਾਣਾ ਸੀ ਪਤਾ ਜੇ ਮੂਹਰੋਂ ਜੱਟ ਨੂੰ ਗੁੱਸਾ ਆ ਜਾਂਦਾ।
ਯਾਰ ਜੱਟ ਕਰ ਲੈਂਦਾ ਗੁੱਸਾ, ਤੂੰ ਕਿਉਂ ਕੀਤਾ?
ਮੈਂ ਆਪਣੀ ਗੱਲ ਕਰਦਾ।
ਫਿਰ ਬਾਹਮਣ ਕੌਣ ਆ?
ਇਸ ਤੋਂ ਇਲਾਵਾ ਸਾਨੂੰ ਫਿਲਮ ਵਿੱਚ ਨਜ਼ਰ ਆਵੇਗੀ ਮੁਕੁੰਦ ਸ਼ੈਟੀ, ਜੋ ਇਸ ਫਿਲਮ ਤੋਂ ਆਪਣਾ ਡੈਬਿਊ ਕਰਨ ਜਾ ਰਹੀ ਹੈ ਤੇ ਇਹਨਾਂ ਨੂੰ ranjit bawa ਪਿਆਰ ਕਰਦਾ ਹੈ। ਤੇ ਸਾਨੂੰ ਨਜ਼ਰ ਆਵੇਗੀ ਆਰੂਸ਼ੀ ਸ਼ਰਮਾ, ਜੋ ਫਿਲਮ ਵਿੱਚ ਨਿੰਜੇ ਨੂੰ ਪਿਆਰ ਕਰਦੀ ਹੈ ਤੇ ਆਰੂਸ਼ੀ ਸ਼ਰਮਾ ਕਾਕਾ ਜੀ ਫਿਲਮ ਵਿੱਚ ਵੀ ਨਜ਼ਰ ਆ ਚੁੱਕੀ ਹੈ। ਇਸ ਫਿਲਮ ਵਿੱਚ ਸਾਨੂੰ ਅਹਿਮ ਕਰੈਕਟਰ ਵਿੱਚ ਨਜ਼ਰ ਆਣਗੇ ਗੁਰਨਾਮ ਭੁੱਲਰ ਜੀ। ਇਸ ਸੀਨ ਨੂੰ ਦੇਖ ਕੇ ਸਾਨੂੰ ਲੱਗਦਾ ਹੈ ਕਿ ਗੁਰਨਾਮ ਭੁੱਲਰ ਤੇ jassi gill ਦੀ ਗਰਲਫ੍ਰੈਂਡ ਨਵਨੀਤ ਕੌਰ ਢਿੱਲੋਂ ਦਾ ਰਿਸ਼ਤਾ ਤੈਅ ਹੋ ਚੁੱਕਿਆ ਹੈ ਤੇ ਗੁਰਨਾਮ ਭੁੱਲਰ ਨੂੰ jassi gill ਬਾਰੇ ਪਤਾ ਚੱਲਦਾ ਹੈ ਤੇ ਗੁਰਨਾਮ ਭੁੱਲਰ jassi gill ਨੂੰ ਨਵਨੀਤ ਤੋਂ ਦੂਰ ਰਹਿਣ ਲਈ ਕਹਿੰਦਾ ਹੈ।
ਸੁਣ ਓਏ, ਜੇ ਅੱਜ ਤੋਂ ਬਾਅਦ ਇੱਥੇ ਨੇੜੇ ਤੇੜੇ ਵੀ ਦਿਸਿਆ ਨਾ, ਗੋਲੀ ਮਾਰ ਦੂੰ।
ਤੇ ਇਸ ਫਿਲਮ ਦੇ Trailer ਨੂੰ ਦੇਖ ਕੇ ਇੰਜ ਲੱਗਦਾ ਹੈ ਕਿ ਇਹ ਫਿਲਮ ਬਾਲੀਵੁੱਡ ਦੀ ਸੁਪਰ ਹਿੱਟ ਫਿਲਮ ਦਿਲ ਚਾਹਤਾ ਹੈ ਦੀ ਕਾਪੀ ਹੋਵੇਗੀ, ਜੋ 2001 ਵਿੱਚ ਆਈ ਸੀ ਤੇ ਇਸ ਫਿਲਮ ਦੀ ਸਟੋਰੀ ਵਿੱਚ ਥੋੜ੍ਹੇ ਬਹੁਤੇ ਹੀ ਚੇਂਜਸ ਕੀਤੇ ਗਏ ਹਨ।
ਓਏ ਆਹ ਕੀ ਗਲਤ ਇਸ਼ਾਰਾ ਕੀਤਾ ਈ ਓਏ?
ਭਰਾ ਮੈਂ ਗਲਤ ਨਹੀਂ, ਮੈਂ ਤਾਂ ਇਹ ਕਿਹਾ ਸੀ ਕਿ ਮੈਂ 1 ਮਿੰਟ ਚ ਆਪਾਂ ਆਇਆ ਕੱਪੜੇ ਪਾ ਕੇ ਆਪਾਂ ਕਾਲਜ ਜਾਣਾ।
ਪੜਤਾ ਮੰਨ ਨਾ ਮੰਨ, ਉਂਗਲ ਤਾਂ ਸਾਲੀ ਦੂਜੀ ਸੀ।
ਜੇਕਰ ਤੁਸੀਂ ਇਸ ਫਿਲਮ ਦਾ Trailer ਹਾਲੇ ਤੱਕ ਵੀ ਨਹੀਂ ਦੇਖਿਆ ਤਾਂ ਇੱਕ ਵਾਰ ਜ਼ਰੂਰ ਦੇਖੋ ਤੇ ਇਹ ਫਿਲਮ ਆਉਣ ਵਾਲੀ 22 ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਇਸ ਫਿਲਮ ਦੇ Trailer Review ਦੀ, ਤਾਂ ਅਸੀਂ ਇਸ ਫਿਲਮ ਦੇ Trailer ਨੂੰ 5 ਵਿੱਚੋਂ ਪੂਰੇ 3 ਸਟਾਰ ਦਿੰਦੇ ਹਾਂ। ਤੁਸੀਂ ਇਸ ਫਿਲਮ ਦੇ Trailer ਨੂੰ ਕਿੰਨੇ ਸਟਾਰ ਦੇਣਾ ਚਾਹੋਗੇ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਇੱਕ ਵਾਰ ਲਾਈਕ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਇੱਕ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਐਦਾਂ ਦੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਤੇ ਟਵਿੱਟਰ ਤੇ ਵੀ ਜ਼ਰੂਰ ਫੋਲੋ ਕਰੋ, ਜਿੱਥੇ ਅਸੀਂ ਚੈਨਲ ਦੇ ਰਿਲੇਟਡ ਅਪਡੇਟਸ ਪਾਉਂਦੇ ਰਹਿੰਦੇ ਹਾਂ, ਜਿਸ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਵੀ ਮਿਲ ਜਾਣਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਬਹੁਤ ਜਲਦ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।